हाँ जी मैं जयरव जी दी मैं कुणाल पासी था। था पता ही है जी कि नुरा जी कि ज्योति मैं दो साल तो कुछ भी मैं बोलिया भी नहीं ना मैं बोलना चाहता अपनी लाइफ से चुश है ठीक है पर थोड़े दिन तो ही कंटीन्यूसली कर रहे कभी कुछ कभी कुछ मेनु नहीं पता की प्लान करते पे तो अज इन्ह आती है ਕਿ ਕਿਥਿਆਂ ਤੋਂ ਮੈਂ ਕਿਹਾ ਮੈਂ ਫਲੋਰ ਕਹਿੰਦੇ ਤੂੰ ਹੁਣੀ ਆਏਂਗਾ ਜਲੰਧਰ ਉਹ ਭਾਜੀ ਪਰਿਵਾਰ ਬਚਾਉਣ ਦੀ ਪੰਕਜ ਭਾਜੀ ਕੋਣ ਨਹੀਂ ਕੁਛ ਕਰਦਾ ਤੁਸੀਂ ਮੈਨੂੰ ਦੱਸੋ ਹੁਣ ਇੱਕੋਦਮ ਕਾਲ ਆਈ ਜੇ ਮੇਰੇ ਤੇ ਦੇਜੇ ਕੁਛ ਏਦਾਂ ਦਾ ਹੋਵੇ ਵੀ ਜੋਤੀ ਨੇ ਮੇਰਾ ਗਲਤ ਕਰਨਾ ਜਾਂ ਕੁਛ ਹੈ ਤੇ ਮੈਂ ਕੱਲਾ ਕਦੀ ਵੀ ਨਾ ਆਂਦਾ ਭਾਜੀ ਕਦੀ ਵੀ ਨਾ ਆਂਦਾ ਮੈਂ ਫਿਰ ਵੀ ਸਭ ਕੁਝ ਫੁਲਾ ਕੇ ਮੈਂ ਆਇਆ ਔਰ ਭਾਜੀ ਇਹਨੇ ਮੈਨੂੰ ਵਿਧੀਪੁਰ ਰੋਡ ਤੇ ਬੁਲਾਇਆ ਫਲਾਈਓਵਰ ਦੇ ਕੋਲ ਸੁਨਮ ਸਾਂਝ ਮੈਂ ਜਦੋਂ ਵਿਧੀਪੁਰ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹਨਾਂ ਦੀਆਂ ਦੋਨੋਂ ਗੱਡੀਆਂ ਖੜੀਆਂ ਕੀ ਕਿਸੇ ਪਲਾਨ ਚ ਮੈਨੂੰ ਬੁਲਾ ਰਿਆ ਔਰ ਪਾਜੀ ਮੈਂ ਪਿੱਛੋਂ ਹੀ ਜਿਹੜਾ ਵਿਦੀਪੁਰ ਆ ਦਾ ਡਿਵਾਈਡਰ ਆ ਨਾ ਮੈਂ ਉੱਥੋਂ ਹੀ ਯੂਟਰਨ ਲੈ ਕੇ ਤੇ ਮੈਂ ਵਾਪਸ ਫੋਨ ਲੱਗਾ ਤੇ ਚਾਰ ਬੰਦੇ ਇਹਨਾਂ ਨੇ I20 ਗੱਡੀ ਦੇ ਵਿੱਚ ਖੜੇ ਕੀਤੇ ਹੋਏ ਉਹ ਚੋਰ ਚੱਕੇ ਜਿਹੜੇ ਆ ਨਾਲੇ ਲਈ ਫਿਰਦੇ ਕੋਈ ਫੀਮ ਵੇਚਣ ਵਾਲਾ ਕੋਈ ਕੁਝ ਵੇਚਣ ਵਾਲਾ ਸਭ ਮਤਲਬ ਸਭ ਦਾ ਹੁਣ ਹੋ ਗਿਆ ਨਵੇੜਾ ਇਦਾਂ ਨਹੀਂ ਜਾਂਦੇ ਹੁਣ ਇਹ ਤੇ ਉਹ ਬੰਦਿਆਂ ਨੇ ਨਾ ਮੇਰਾ ਇਦਾਂ ਕਾਰ ਰੋਕ ਕੇ ਚਾਰਾ ਜਾਣੇ ਨੇ ਮੇਰਾ ਕੜਾ ਕੜਾ ਫੜਿਆ ਆ ਦੇਖੋ ਕੜਾ ਫੜਿਆ ਤੇ ਕੜੇ ਤੋਂ ਫੜ ਕੇ ਕਹਿੰਦੇ ਅਸੀਂ ਸੀਐਸਟਾਫ ਤੋਂ ਆ ਤੇ ਚਾਰਾਂ ਨੇ ਪਿਸਤਲਾਂ ਰੱਖ ਦਿੱਤੀਆਂ ਮੇਰੇ ਤੇ ਮੈਂ ਉੱਥੋਂ ਬਾਜੀ ਕੜਾ ਕਿਸੇ ਤਰ੍ਹਾਂ ਛਡਾ ਕੇ ਮੇਰੇ ਗੁੱਟ ਵੀ ਚਿल्ल्या ਗਿਆ ਸਾਰਾ ਤੇ ਮੈਂ ਗੱਡੀ ਨਿਠਾਈ ਮੈਂ ਗੱਡੀ ਨਿਠਾਈ ਇਹਨਾਂ ਨੇ ਬਾਜੀ ਪਠਾਨਕੋਟ ਫਲਾਈਓਵਰ ਦੇ ਕੋਲ ਆ ਕੇ ਨਾ ਉੱਥੋਂ ਫੋਰਚੂਨਰਾਂ ਵੀ ਲੱਗੀਆਂ ਤੇ i20 ਵੀ ਲੱਗੀ ਇਹਨਾਂ ਨੇ ਮੇਰੀ ਗੱਡੀ 'ਚ ਗੱਡੀਆਂ ਮਾਰੀ ਕਿੰਨੀ ਵਾਰ ਮੈਂ ਕਦੀ ਅੱਗੇ ਹੋਵਾਂ ਕਦੀ ਪਿੱਛੇ ਹੋਵਾਂ ਵੇਦੀਪੁਰ ਤੋਂ ਲੈ ਕੇ ਤੇ ਮੈਨੂੰ ਲੱਗਦਾ ਕਿ ਮਕਸੂਦਾ ਵੀ ਪੁੱਲ ਟੱਪ ਗਏ ਸੀ ਅਸੀਂ ਸ਼ਹਿਰ ਪਠਾਨਕੋਟ ਤੋਂ ਵੀ ਟੱਪ ਗਏ ਸੀ ਅਸੀਂ ਤਾਂ ਇਹਨਾਂ ਨੇ ਉੱਥੇ ਤੱਕ ਮੇਰੇ ਮਗਰ ਗੱਡੀ ਜਦੋਂ ਇਹਨਾਂ ਨੇ ਸ਼ਹਿਰ ਪਠਾਨਕੋਟ ਚੋਂ ਟੱਪਦੇ ਮੇਰੇ ਚ ਗੱਡੀ ਮਾਰੀ ਨਾ ਤੇ ਟਾਇਰ ਸਾਰਾ ਬਲਾਸਟ ਹੋ ਗਿਆ ਉਹ ਜਿੰਨੀ ਦੂਰ ਤੱਕ ਜਾ ਸਕਿਆ ਮੈਂ ਉਨੀ ਦੂਰ ਤੱਕ ਕਾਰ ਲੈ ਕੇ ਗਿਆ ਰਿੰਮ ਦੇ ਉੱਪਰ ਹੀ ਇਹਨਾਂ ਨੇ ਭਾਜੀ ਉੱਥੇ ਜਿੱਥੇ ਮੇਰੀ ਗੱਡੀ ਰੁੱਕ ਗਈ ਇਹਨਾਂ ਨੇ ਤਿੰਨੇ ਗੱਡੀਆਂ ਰੋਕੀਆਂ ਆਪਣੀਆਂ ਜੋਤੀ ਨੂਰਾਂ ਜੀ ਆ ਵਿੱਚ ਅਭਿਨਾਸ਼ ਕੁਮਾਰ ਅਭੀ ਜਿਹਨੂੰ ਹੁਣ ਜੋਤੀ ਨੂਰਾਂ ਨੇ ਬਣਾਇਆ ਹੋਇਆ ਉਸਮਾਨ ਸਭ ਝੂਠ ਸਭ ਝੂਠ ਐ ਇਹਦੇ ਸਾਰੇ ਕੰਮ ਝੂਠ ਕੁੜੀ ਦੇ ਤੇ ਔਰ ਨਾਲ ਜਿਹੜੇ ਇਹਨਾਂ ਨੇ ਪਤੰਦਰ ਰੱਖੇ ਹੋਏ ਨੇ ਵੱਡੇ ਬਦਮਾਸ਼ 10-10 ਜਾਣੇ 8-8 ਜਾਣੇ ਇਕੱਲੇ ਬੰਦੇ ਨੂੰ ਘੇਰਦੇ ਨਾ ਪੁੱਤ ਵਕਤ ਤੁਹਾਨੂੰ ਹੁਣ ਦੱਸੂਗਾ ਤੁਹਾਨੂੰ ਮੈਂ 2 ਸਾਲਾਂ ਤੋਂ ਕੁਝ ਨਹੀਂ ਕੀਤਾ ਔਰ ਤੁਸੀਂ ਸਾਰੇ ਗੰਦ ਦੇ ਭਰੇ ਹੋਏ ਹੋ ਇਲਜ਼ਾਮ ਦੂਜਿਆਂ ਤੇ ਲਾਉਣੇ ਆਉਣਾ ਇੱਕ ਬੰਦਾ ਵੀ ਤੁਹਾਡੇ ਵਿੱਚੋਂ ਸਾਰੇ ਰੱਬ ਨੂੰ ਮੰਨਣ ਵਾਲਾ ਨਹੀਂ ਅੰ ਵਿਚ ਹੀ ਆ ਤੁਹਾਡੀ ਚੋਤੀ ਨੂਰਾ ਵੀ ਮੁੰਮੀ ਮੈਂ ਡਰਦਾ ਜੋ ਤੀਨ ਨਰਾਂ ਤੇਰੇ ਤੋਂ ਇਹ ਵੀ ਪਤਾ ਲੱਗਾ ਕਿ ਕਿੰਨਾ ਤੀਨ ਦਿਨ ਕੋਸ਼ਿਸ਼ ਪਾਜੀ ਜਦੋਂ ਗੱਡੀ ਉੱਥੇ ਮੇਰੀ ਰੁਕ ਗਈ ਬਲਾਸਟ ਹੋਣ ਤੋਂ ਬਾਅਦ ਟਾਇਰ ਬਲਾਸਟ ਹੋ ਗਏ ਉੱਥੋਂ ਇਹਨਾਂ ਨੇ ਅੱਠ ਜਾਣਿਆਂ ਨੇ ਮੈਨੂੰ ਇੰਨਾ ਵੀ ਕੁੱਟਿਆ ਪਾਜੀ ਆਪਣੇ ਵੱਲੋਂ ਤਾਂ ਇਹਨਾਂ ਨੇ ਮੈਨੂੰ ਮਾਰ ਦਿੱਤਾ ਮਾਰ ਕੇ ਇਹਨਾਂ ਨੇ ਆਪਣੇ ਵੱਲੋਂ ਅੱਠ ਨੌ ਜਾਣਿਆਂ ਨੇ ਮੈਨੂੰ ਗੱਡੀ 'ਚ ਆਪਣੀ ਦੇ ਵਿੱਚ ਜਿਹੜੀ ਇਹਨਾਂ ਦੀ i20 ਉਹ 'ਚ ਚੱਕ ਕੇ ਸਿੱਟ ਲਿਆ ਔਰ ਜਦੋਂ ਪਾਜੀ ਇਹ ਚੱਕ ਕੇ ਸਿੱਟ ਕੇ ਨਾ ਰੋਂਗ ਸਾਈਡ ਖੂਤ ਲੈ ਕੇ ਚੱਲਦੇ ਇਹਨੂੰ ਇੱਧਰ ਲੈ ਕੇ ਚੱਲਦੇ ਇਹਨੂੰ ਤੇ ਇਹਨਾਂ ਨੇ ਜਦੋਂ ਨਾ ਮੈਨੂੰ ਚੱਕ ਕੇ ਸਿੱਟ ਕੇ ਉਧਰੋਂ ਪੀਸੀਆਰ ਦੀ ਗੱਡੀ ਆ ਗਈ। ਕੁਦਰਤੀ ਜਿੱਦਾਂ ਮੇਰੀ ਕਿਸਮਤ ਜਾਂ ਸੰਗਤ ਦੀਆਂ ਦੁਆਵਾਂ ਪੀਸੀਆਰ ਦੀ ਗੱਡੀ ਆਂਦੀ ਦੇਖ ਕੇ ਨਾ ਭਾਜੀ ਇਹਨਾਂ ਦਾ ਦਿਮਾਗ ਤਾਂ ਅੱਗ ਗਿਆ ਕਿ ਉਹਨਾਂ ਨੇ ਹੁਣ ਦੇਖ ਲਿਆ ਵਾ ਔਰ ਇਹਦੀ ਗੱਡੀ ਇੱਥੇ ਡੈਮੇਜ ਹੋਈ ਖੜੀ ਆ ਤੇ ਪੁਲਿਸ ਕਾਰਵਾਈ ਕਰੂਗੀ ਤੇ ਨਹੀਂ ਤਾਂ ਇਹਨਾਂ ਨੇ ਭਾਜੀ ਕੁਝ ਨਹੀਂ ਪਤਾ ਲੱਗਣ ਦੇਣਾ ਸੀ। ਇਹਨਾਂ ਨੇ ਉਸੇ ਟਾਈਮ ਗੱਡੀ ਵਿਦੀਪੁਰਲੋਂ ਵਾਪਿਸ ਲੈ ਕੇ ਤੇ ਮਕਸੂਦਾ ਥਾਣੇ 'ਚ ਲਿਆ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਪੀਸੀਆਰ ਦੇਖ ਚੁੱਕੇ ਆ। ਭਾਜੀ ਮਤਲਬ ਕਿ ਯਾਰ ਇੱਕ ਸੂਫੀ ਆਰਟਿਸਟ ਹੋ ਕੇ ਤੁਸੀਂ ਇਹ ਕੁਝ ਕਰਦੇ ਪਿਓ ਨਾ ਮੈਨੂੰ ਤਾਂ ਕੋਈ ਗੱਲ ਨਹੀਂ ਮੈਂ ਤਾਂ ਜਦ ਤੱਕ ਮੌਤ ਨਹੀਂ ਲਿਖੀ ਤਾਂ ਮੈਨੂੰ ਆਣੀ ਵੀ ਨਹੀਂ ਆ ਤੁਸੀਂ ਬਹੁਤ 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 ਰਾਈਆਂ ਕੀਤੀਆਂ ਮੈਂ ਕੁਝ ਨਹੀਂ ਬੋਲਿਆ ਤੂੰ ਬਹੁਤ ਕੁਝ ਬੋਲੀ ਜੋਤੀ ਬਹੁਤ ਕੁਝ ਬੋਲੀ ਤੂੰ ਰਾਮਮੰਡੀ ਥਾਣੇ ਤੇ ਤਾਂ ਰਾਮਮੰਡੀ ਥਾਣੇ ਚ ਭਾਜੀ ਪਹਿਲਾਂ ਇਹ ਮੈਨੂੰ ਮਕਸੂਦਾ ਲੈ ਕੇ ਨਾ ਚੱਕ ਕੇ ਕਿਉਂਕਿ ਗੱਡੀ ਆਪਣੀ ਆ ਰਾਮਾ ਮੰਡੀ ਦੇ ਕੋਲ ਕੇ ਸੜਕੀ ਸੜਕੇ ਆ ਗਈ ਸੀ ਨਾ ਤਾਂ ਕਰਕੇ ਫਿਰ ਉਹ ਕੇਸ ਇੱਥੇ ਉਹਨਾਂ ਨੇ ਲਿਆਂਦਾ ਵਾ ਰਾਮਾ ਮੰਡੀ ਦੇ ਵਿੱਚ

ਉਹਨਾਂ ਨੇ ਕੀੜੀਆਂ ਵੀ ਨਹੀਂ ਮਾਰੀਆਂ ਕਦੇ ਕੀੜੀ ਨੂੰ ਵੀ ਨਹੀਂ ਨੁਕਸਾਨ ਹੋਣ ਦਿੱਤਾ ਇਹ ਤਾਂ ਦਿਲਾਂ ਨਾਲ ਖੇਲਦੇ ਫਿਰਦੇ ਨੇ ਰੱਬ ਜਾਣਦਾ ਸੀ ਕਿ ਜਿਹੜਾ ਉਹਨਾਂ ਦੀ ਲਾਈਫ ਸੀ ਜਿਹੜਾ ਕੋਸ਼ੇਰਾ ਠੀਕ ਪਰ ਥੋੜੇ ਦਿਨਾਂ ਤੋਂ ਹੀ ਇਹ ਕੰਟੀਨਿਊਸਲੀ ਕਰ ਰਹੇ ਕਦੇ ਕੁਝ ਕਦੇ ਕੁਝ ਇਹਨਾਂ ਨੇ پتہ ਕੀ ਪਲਾਨ ਕਰ ਰਹੇ ਵੈਸੀ ਇਹ ਚਾ ਅਰਜੁਨ ਦੀ ਕਾਲ ਆਂਦੀ ਆ ਕਿ ਕਿੱਥੇ ਆ ਤੂੰ ਕਹਿੰਦਾ ਮੈਂ ਫਲੋਰ ਕਹਿੰਦੇ ਤੂੰ ਹੁਣੀ ਆਇਆ ਜਨਪਤ ਭਾਈ ਪਰਿਵਾਰ ਬਚਾ ਨਹੀਂ ਬੰਦੇ ਬਾਰੇ ਕੋਈ ਨਹੀਂ ਕੁਛ ਕਰਦਾ ਕਿਸੇ ਨੂੰ ਇੱਕੋਦਮ ਕਾਲ ਆਈ ਜੇ ਮੇਰੇ ਘਰ 'ਚ ਕੁਛ ਏਦਾ ਦਾ ਹੋਵੇ ਵੀ ਜੋਗੀ ਨੇ ਮੈਨੂੰ ਜਲਦ ਕਰਨਾ ਜਾਂ ਕੋਈ ਚਾਹੇ ਇਹ ਮੈਂ ਕੱਲਾ ਕੱਲੀ ਵੀ ਨਾ ਹਾਂਦਾ ਭਾਈ ਨਾ ਹਾਂਦਾ ਮੈਂ ਫਿਰ ਵੀ ਸਪੋਕਸਪਲਾ ਕਹਿਣਾ ਆਇਆ ਔਰ ਬਾਜੀ ਇਹਨੇ ਮੈਨੂੰ ਵੀਡੀਓ 'ਤੇ ਬੁਲਾਇਆ ਫਾਈਰੋ ਤੇ ਕੋਲ ਸੁਨਨ ਸੰਤ ਮੈਂ ਜਦੋਂ ਵੀਡੀਓ 'ਤੇ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹਨਾਂ ਨੇ ਦੋਨੋਂ ਗੱਲਾਂ ਕਰੀਆਂ ਕਿ ਇਹ ਕਿਸੇ ਗਲੈਂਟ ਵਿੱਚ ਬੁਲਾ ਆ ਗਏ ਆ ਔਰ ਫਾਜੀ ਮੈਂ ਪਿੱਛੋ ਹੀ ਜਿਹੜਾ ਵਿਧਿਪੁਰਾ ਦਾ ਡਾਇਵਾਇਡਰ ਆਣਾ ਉਹ ਉਥੇ ਹੀ ਯੂਟਰਨ ਲੈ ਕੇ ਤੇ ਮੈਂ ਵਾਪਸ ਮੋੜ ਲੱਗਾ ਤੇ ਚਾਰ ਬੰਦੇ ਨਾ ਹੈਟਮੰਦੀ ਗੱਡੀ ਦੇ ਵਿੱਚ ਖੜੇ ਹੀ ਤੇ ਉਹ ਚੋਰ ਚੱਕੇ ਜਿਹੜੇ ਆਹ ਨਾਲੇ ਲਈ ਲੱਗੇ ਕੋਈ ਫੀਡ ਦੇਣ ਵਾਲਾ ਕੋਈ ਕੁਛ ਦੇਣ ਵਾਲਾ ਸਭ ਮਦਦ ਸਭ ਦਾ ਨੂੰ ਹੋ ਗਿਆ ਨਬੇ ਦਾ ਇੰਦਾ ਨਹੀਂ ਜਾਂਦੇ ਤੇ ਉਹ ਬੰਦਿਆਂ ਨੇ ਨਾ ਮੇਰਾ ਇੰਦਾ ਕਾਰ ਰੋਕੇ ਚਾਰਾਂ ਘੰਟੇ ਮੇਰਾ ਘੜਾ ਘੜਾ ਫੜਿਆ ਘੜਾ ਫੜਿਆ ਕੜੇ ਤੁਰ ਕੇ ਕਹਿੰਦੇ ਅਸੀਂ ਸੀਐਸਟਾਫ ਤੋਂ ਹਾਂ ਤੇ ਚਾਰਾਂ ਨੇ ਡਿਸਪਲਾਨ ਰੱਖੀ। ਮੈਂ ਉੱਥੋਂ ਬਾਜੀ ਕੜਾ ਕਿਸੇ ਤਰ੍ਹਾਂ ਛਡਾ ਗਿਆ ਮੇਰੇ ਗੁੱਟ ਦੇ ਵਿੱਚ ਲੈ ਗਿਆ ਸਾਰਾ। ਤੇ ਮੈਂ ਗੱਡੀ ਵਿੱਚ ਠਹਿ। ਮੈਂ ਗੱਡੀ ਵਿੱਚ ਠਹਿ ਇਹਨਾਂ ਨੇ ਬਾਜੀ ਪਠਾਨਕੋਟ ਫਾਈਓਵਰ ਦੇ ਕੋਲ ਆਜੇ ਤਾਂ ਉੱਥੋਂ ਫੌਜੀ ਮਰਾਂ ਦੀ ਗੱਲ ਕੀਤੀਆਂ ਤੇ ਆਈਡੈਂਟੀਟੀ ਵੀ ਲਾ ਦਿੱਤੀ ਇਹਨਾਂ ਨੇ ਮੇਰੀ ਗੱਡੀ ਵਿੱਚ ਬੈਠਣੀ ਪਾਈ। ਕਿੰਨੀ ਵਾਰ ਮੈਂ ਕਦੀ ਅਗੇਰ ਮਾ ਦੇ ਵਿੱਚੋਂ ਮਾਨ। ਬੇਦੀਪੁਰ ਤੋਂ ਲੈ ਕੇ ਤੇ ਮੈਨੂੰ ਲੱਗਦਾ ਕਿ ਮਕਸੂਦਾ ਵੀ ਪੁਲਟਾ ਕਰਿਆ ਸੀ ਅਸੀਂ ਹਿਸ਼ਾਰਪਾਟਾਮਪੁਰ ਤੋਂ ਵੀ ਟਾਪਕ ਐਸਸੀ ਸੀ ਤੇ ਇਹਨਾਂ ਨੇ ਉੱਥੇ ਤੱਕ ਮੇਰੇ ਮਗਰ ਗਏ ਜਦੋਂ ਇਹਨਾਂ ਨੇ ਹਿਸ਼ਾਰਪੁਰ ਪ੍ਰਧਾਨਗੋ ਤੋਂ ਆਪਰੇ ਮੇਰੀ ਗੱਡੀ ਮਾਰਨਾ ਤੇ ਕਾਇਲ ਸਾਰਾ ਬਲਾਸਟ ਹੋ ਗਿਆ ਉਹ ਜਿੰਨੀ ਦੂਰ ਤੱਕ ਜਾ ਸਕਿਆ ਮੈਂ ਉਹਨੀ ਦੂਰ ਤੱਕ ਚੱਲ ਲੱਗ ਗਿਆ ਰਿੰਗ ਦੇ ਉੱਤੇ ਇਹਨਾਂ ਨੇ ਬਾਅਦ ਵਿੱਚ ਉੱਥੇ ਜਿੱਥੇ ਮੇਰੀ ਗੱਡੀ ਰੁਕ ਗਈ ਇਹਨਾਂ ਨੇ ਤੇ ਨਹੀਂ ਗੱਡੀ ਨਾ ਰੋਕਿਆ ਕੋਈ ਜੋਤੀਨੁਰਾ ਨੇ ਆ ਵਿਜੇ ਅਭਿਨਾਸ਼ ਕੁਮਾਰ ਅਭੀ ਜਿਹਨੂੰ ਹੁਣ ਜੋਤੀਨੁਰਾ ਨੇ ਬਣਾਇਆ ਹੋਇਆ ਉਸ ਮਾ ਸਭ ਝੂਠੇ ਸਭ ਝੂਠੇ ਤੇਰੇ ਸਾਰੇ ਕੰਮ ਝੂਠੇ ਨੇ। ਔਰ ਨਾਲ ਜਿਹੜੇ ਇਹਨਾਂ ਨੇ ਬਤੰਦਰ ਰੱਖੇ ਹੋਏ ਵੱਡੇ ਬਦਮਾਸ਼ 10-10 ਜਾਣੇ 18 ਜਾਣੇ ਕੱਲੇ ਬੰਦੇ ਨੂੰ ਘੇਰਦੇ ਨੇ ਉਹ ਤੋਂ ਵਕਤ ਤਨਮੁਤ ਸੁਬਾਹ ਤਨ ਮੈਂ 2 ਸਾਲਾਂ ਤੱਕ ਕੁਝ ਨਹੀਂ ਕੀਤਾ ਔਰ ਤੁਸੀਂ ਸਾਰੇ ਗੰਦਲੇ ਭਰੇ ਹੋਏ ਇਲਜ਼ਾਮ ਦੂਜਿਆਂ ਤੇ ਲਾਉਂਦੇ ਹੋ ਨਾ ਇੱਕ ਬੰਦਾ ਵੀ ਤੁਹਾਡੇ ਵਿੱਚੋਂ ਸੱਚ ਰੱਬ ਨੂੰ ਮੰਨਣ ਵਾਲਾ ਨਹੀਂ ਅਬਿੱਚੇ ਹੀ ਆ ਤੁਹਾਡੀ ਜੂਤੀ ਮੁਰਾ ਉਹਨੇ ਮੈਨੂੰ ਡਰਦਾ ਜੋ ਕਿ ਨਾ ਦੇ ਰਿਹਾ ਇਹ ਵੀ ਪਤਾ ਲੱਗਾ ਕਿ ਕਿਡਨਾਪਿੰਗ ਵੀ ਕਰਨ ਦੀ ਕੋਸ਼ਿਸ਼ ਕੀਤੀ ਭਾਜੀ ਜਦੋਂ ਗੱਡੀ ਉੱਥੇ ਮੇਰੀ ਰੁੱਕ ਕੇ ਬਲਾਸਟੋਂ ਕੋ ਬਾਜਾਇਆ ਬਲਾਸਟਿੰਗ ਉਹ ਤੋਂ ਇਹਨਾਂ ਨੇ ਆ ਕੇ ਜਾਣੇ ਲੱਗਣ ਨੂੰ ਇਹਨਾਂ ਕੁੱਪਿਆ ਭਰ ਆਪਣੇ ਵੱਲੋਂ ਤਾਂ ਇਹਨਾਂ ਨੇ ਮੈਨੂੰ ਪਾੜ ਦਿੱਤਾ ਮਾਰ ਕੇ ਇਹਨਾਂ ਨੇ ਆਪਣੇ ਵੱਲੋਂ 89 ਜਾਣੇ ਨੂੰ ਗੱਡੀ 'ਚ ਆਪਣੀ ਦੇ ਵਿੱਚ ਜਿਹੜੀ ਇਹਨਾਂ ਦੀ ਜੈਗਨ ਵੀ ਉਹ ਚੱਕ ਕੇ ਸਿੱਧ ਲਿਆ ਔਰ ਜਦੋਂ ਭਾਜੀ ਇਹ ਚੱਕ ਕੇ ਸਿੱਧ ਕੇ ਨਾ ਰੌਂਗ ਸਾਈਡ ਤੇ ਘੁੰਮ ਕੇ ਲੈ ਕੇ ਚੱਲਦੇ ਇਧਰ ਲੈ ਕੇ ਚੱਲਦੇ ਨੂੰ ਤੇ ਇਹਨਾਂ ਨੇ ਜਦੋਂ ਨਾ ਮੈਨੂੰ ਜਾ ਕੇ ਸਿੱਧ ਕੇ ਉਧਰੋਂ PCR ਦੀ ਗੱਡੀ ਆਈ ਕੁਦਰਤੀ ਜਿੱਦਾਂ ਮੇਰੀ ਕਿਸਮਤ ਜਾਂ ਸੰਗਤ ਦੀ ਨਿਮਾਵਾ ਉਹ PCR ਦੀ ਗੱਡੀ ਆਉਂਦੀ ਦੇਖ ਕੇ ਨਾ ਭਾਜੀ ਇਹਨਾਂ ਦਾ ਦਿਮਾਗ ਤਾਂ ਲੱਗ ਗਿਆ ਕਿ ਉਹਨਾਂ ਨੇ ਹੁਣ ਦੇਖ ਲਿਆ ਵਾ ਔਰ ਇਹਦੀ ਗੱਡੀ ਇੱਥੇ ਡੈਮੇਜ ਹੋਈ ਖੜੀ ਆ ਤੇ ਪੁਲਿਸ ਕਾਰਵਾਈ ਕਰੂਗੀ ਤੇ ਨਹੀਂ ਤਾਂ ਇਹਨਾਂ ਨੇ ਬਾਜੀ ਕੁਝ ਨਹੀਂ ਬਦਲ ਲੱਗਾ ਦੇਣਾ ਸੀ ਇਹਨਾਂ ਨੇ ਉਸੇ ਟਾਈਮ ਤੇ ਦੀ ਵਿਲੀਪੁਰਾ ਲੋਕ ਵਾਪਸ ਲੈ ਕੇ ਤੇ ਮਕਸਦਾਰ ਥਾਣੇ ਚ ਗਏ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ PCR ਦੇਖ ਚੁੱਕੇ ਹੋ ਭਾਜੀ ਮਤਲਬ ਕਿ ਯਾਰ ਇੱਕ ਸੂਫੀ ਆ ਗਿਆ ਸਟੋਪੇ ਸੀ ਇਹ ਕੁਝ ਕਰਦੇ ਤੇ ਉਹ ਨਾ ਮੈਂ ਤਾਂ ਕੋਈ ਗੱਲ ਨਹੀਂ ਹੁੰਦਾ ਜਦ ਤੱਕ ਮੌਨ ਨਹੀਂ ਦਿੱਤੀ ਤਾਂ ਮੈਨੂੰ ਆਹੀ ਨਹੀਂ ਤੁਸੀਂ ਬਹੁਤ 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 ਰਾਇਗਾਂ ਕੀਤੀਆਂ ਮੈਂ ਕੁਝ ਨਹੀਂ ਬੋਲਿਆ ਮੈਂ ਬਹੁਤ ਕੁਝ ਬੋਲਣੀ ਚਾਹਤੀ ਬਹੁਤ ਕੁਝ ਬੋਲਦੀ ਹੁਣ ਤੇ ਹੀ ਰਾਮਾ ਮੰਡੀ ਥਾਣੇ ਕਿ ਤਾਂ ਗਏ ਉਹ ਰਾਮਾ ਮੰਡੀ ਥਾਣੇ ਚ ਭਾਜੀ ਬਹਿਰਾ ਇਹਨੂੰ ਸੁਧਾਣਾ ਗਿਆ ਨਾ ਚਾਕੇ ਕਿਉਂਕਿ ਗੱਡੀ ਆਪਣੀ ਆ ਰਾਮਾ ਮੰਡੀ ਦੇ ਕੋਲ ਕੇ ਸਰਕੇ ਸਰਕੇ ਆ ਗਈ ਸੀ ਦਾ ਕਰਕੇ ਫਿਰ ਉਹ ਕੇਸ ਇਦਾਂ ਉਹਨਾਂ ਨੇ ਲਿਆ ਕਰਾ ਰਾਮਾ ਮੰਡੀ ਦੇ ਵਿੱਚ ਮੈਂ ਬਿਆਨ ਦਿੱਤੇ ਮੈਂ ਐਮਐਲਆਰ ਕਡਵਾਂਡ ਤੇ ਬਾਜੀ ਬਾਕੀ ਸੰਗਤ ਤੁਹਾਨੂੰ ਸਾਰਾ ਕੁਝ ਪਤਾ ਹੈ ਕੌਣ ਚੰਗਾ ਕੌਣ ਸੱਚਾ ਹੈ ਤੇ ਮੈਂ ਕੋਈ ਚੀਜ਼ ਕਹਿਣਾ ਚਾਹੁੰਦਾ ਜਿਹੜਾ ਜੋ ਕੋਈ ਗੰਦਾ ਬਿਆਨ ਉਹ ਦਿਨ ਤੋਂ ਨਹੀਂ ਔਰ ਮੈਂ ਕਲਾਕਾਰ ਬਣਾ ਫਕੀਰ ਬਣਾ ਬਹੁਤ ਜਲਦੀ ਤੁਹਾਡੇ ਕੋਲ ਬਹੁਤ ਕੁਝ ਏਦਾਂ ਦਾ ਲੈ ਕੇ ਆਉਂਗਾ ਕਿ ਸ਼ਾਇਦ ਮੁਰਤੇ ਤੁਸੀਂ ਸ਼ਕਲ ਵੀ ਨਾ ਦੇਖੋ ਇਸੇ ਸਭ ਗਲਨਾਈ ਨੇ ਸਭ ਗਲਨਾਈ ਨੇ ਜਿਹੜੇ ਸੱਚੀ ਦੇ ਸੁਫੀ ਹੋਏ ਨੇ ਨਾ ਉਹਨਾਂ ਨੇ ਕੀੜੀਆਂ ਵੀ ਨਹੀਂ ਮਾਰਨੀਆਂ ਕੋਈ ਕੀੜੀ ਨੂੰ ਵੀ ਨੁਕਸਾਨ ਨਹੀਂ ਹੁੰਦਾ ਇਹ ਤਾਂ ਦਿਲਾਂ ਨਾਲ ਖੇਡਦੇ ਫਿਰਦੇ ਨੇ ਰੱਬ ਰਾਖਾ ਬਾਕੀ ਉਹ ਕੈਂਸਲ ਆ ਰੱਖ ਦਿੰਦੇ ਅੱਜ ਬੜੀ ਕੁ ਮਾਮਲਾ ਕੀ ਸੀਗਾ ਸਾਰਾ ਮੈਂ ਜੀ ਐਸਆਈ ਜਰਮਨਜੀਤ ਥਾਣਾ ਰਾਮਾਵੰਡੀ ਤੋਂ ਇੱਕ ਪੀਸੀਆਰ ਦਾ ਫੋਨ ਆਇਆ ਪੀਸੀਆਰ ਟੀਮ ਦਾ ਕਿ ਇੱਕ ਨਕਨਾਲ ਪarsi ਸਿੰਗਰ ਆ ਜਿਹੜੇ ਉਹਨਾਂ ਨੂੰ ਨਾ ਇੱਥੇ ਮਤਲਬ ਲੰਮਾ ਪਿੰਡ ਫਲਾਈਓਵਰ ਤੇ ਉੱਥੇ ਮਤਲਬ ਤਿੰਨ ਚਾਰ ਲੜਕੇ ਅਖੰਡੇ ਵੀ ਗੱਡੀ ਦੇ ਵਿੱਚ ਮਤਲਬ ਘੇਰ ਕੇ ਕੁੱਟਮਾਰ ਕਰ ਰਹੇ ਆ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉੱਥੇ ਉਹ ਦੋਵੇਂ ਧਿਰਾਂ ਨੂੰ ਮਿਲ ਗਿਆ ਅਸੀਂ ਕਨਾਲ ਪਾਲਸੀ ਤੇ ਉਹਦੀ ਜਿਹੜੀ ਪਹਿਲਾਂ ਵਾਈਫ ਜੋਤੀ ਨੂਰਾਂ ਤੇ ਇਹ ਦੋਹਾਂ ਧਿਰਾਂ ਨੇ ਅੰਦਰ ਖਾਤਾਂ ਦਿੱਤੀਆਂ ਤੇ ਜੋ ਵੀ ਇਹਦੀ ਪੁਣਤੀ ਕਾਰਵਾਈ ਉਹ ਅਮਲ ਚ ਲੈਣੀ ਹੈ ਜਿੱਥੇ ਕਨਾਲ ਪਾਲਸੀ ਵੱਲੋਂ ਕੀ ਲਿਖਾਇਆ ਗਿਆ ਕਨਾਲ ਪਾਲਸੀ ਵੱਲੋਂ ਇਹ ਵੀ ਮੈਨੂੰ ਇਹਨਾਂ ਨੇ ਬੁਲਾ ਕੇ ਇੱਥੇ ਬਿਦੀਪੁਰ ਕੋਲ ਤੇ ਇਹਨਾਂ ਨੇ ਮੇਰੀ ਘਟਮਾਰ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਗੱਡੀ ਨੂੰ ਹਟ ਕੀਤਾ ਜਯੋਤੀ ਨੂੰ ਲੱਗ ਵੱਲੋਂ ਸਰ ਯੋਤੀ ਨੂੰ ਰਾਵਲੋਂ ਇਹ ਹੋਇਆ ਵੀ ਮੈਨੂੰ ਇਹਨਾਂ ਨੇ ਬੁਲਾਇਆ ਤੇ ਮੇਰੀਆਂ ਇਹ ਵੀਡੀਓ ਮਤਲਬ ਬਣਾ ਕੇ ਤੇ ਮਤਲਬ ਇਹਨਾਂ ਨੇ ਕੋਸ਼ਿਸ਼ ਕੀਤੀ ਆ ਮਤਲਬ ਫੋਨ ਤੇ ਅਪਲੋਡ ਕਰਨ ਦੀ ਸਤਨਾਪਸ ਵੱਲੋਂ ਇਹ ਕਿਹਾ ਗਿਆ ਮੈਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ ਇਹ ਹੁਣ ਸਰ ਮੁਰਲੀ ਕਾਫੇ ਕੀ ਕੀਤੀ ਜਾ ਰਹੀ ਹੈ ਇਹ ਦੋਹਾਂ ਤਰ੍ਹਾਂ ਦੀ ਦਰਖਾਸਤਾਂ ਆ ਗਈਆਂ ਤੇ ਕਿਨਾਰ ਪਾਇ ਸੀ ਜਿਹੜਾ ਉਹ ਮੈਡੀਕਲ ਕਰਾਉਣ ਗਏ ਆ ਜੋ ਵੀ ਕਾਰਵਾਈ ਆ ਫਰਾਂ ਧਿਆਨ ਚ ਲਿਆ ਕੇ ਹੁੰਦੀ ਜਾਂਦੀ ਆ